ਅਕਸਰ ਹੀ ਅਸੀਂ ਸਮਾਜ 'ਚ ਵੇਖਦੇ ਹਾਂ ਕਿ ਨਸ਼ੇੜੀ ਆਪਣੇ ਨਸ਼ੇ ਦੀ ਪੂਰਤੀ ਕਰਨ ਦੇ ਲਈ ਚੋਰੀ ਤੱਕ ਕਰਨ ਲਈ ਮਜਬੂਰ ਹੋ ਜਾਂਦੇ ਹਨ। ਇੱਥੋਂ ਤੱਕ ਕਿ ਆਪਣੇ ਘਰਾਂ ਨੂੰ ਵੀ ਸੰਨ੍ਹ ਲਾਉਣੋਂ ਬਾਜ਼ ਨਹੀਂ ਆਉਂਦੇ। ਅਜਿਹਾ ਹੀ ਮਾਮਲਾ ਬਟਾਲਾ ਦੇ ਨਹਿਰੂ ਗੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨਸ਼ੇੜੀ ਵਿਅਕਤੀ ਸਾਗਰ ਨਾਮਕ ਨੇ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਥੋੜ੍ਹਾ ਥੋੜ੍ਹਾ ਕਰਕੇ ਆਪਣੇ ਦਾਜ ਦਾ ਸਮਾਨ ਆਪਣੇ ਘਰੋਂ ਵੇਚਣਾ ਸ਼ੁਰੂ ਕਰ ਦਿੱਤਾ, ਜਿਸ ਦੀ ਇਤਲਾਹ ਸਾਗਰ ਦੀ ਮਾਂ ਨੇ ਪੇਕੇ ਬੈਠੇ ਆਪਣੀ ਨੂੰਹ ਨੂੰ ਦੇ ਦਿੱਤੀ। ਉਸਨੇ ਸਾਗਰ ਦੇ ਜੀਜੇ ਨੂੰ ਨਾਲ ਲੈ ਕੇ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਨੂੰ ਬਟਾਲਾ ਦੇ ਗਾਂਧੀ ਚੌਂਕ ਤੋਂ ਲੱਭ ਲਿਆ ਤੇ ਨੇੜੇ ਟ੍ਰੈਫਿਕ ਦਫ਼ਤਰ ਦੇ ਬਾਹਰ ਖੜੇ ਮੁਲਾਜ਼ਮ ਰਣਜੀਤ ਸਿੰਘ ਨੂੰ ਕਿਹਾ ਕਿ ਜਿਸ ਨੇ ਮੌਕੇ ਤੇ ਸਾਗਰ ਅਤੇ ਉਸ ਦੀ ਪਤਨੀ ਅਤੇ ਹੋਰ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਉਸ ਦੁਕਾਨ ਉੱਤੇ ਗਏ, ਜਿੱਥੇ ਉਸਨੇ ਆਪਣੇ ਘਰ ਦਾ ਸਾਰਾ ਸਮਾਨ ਵੇਚਿਆ ਸੀ, ਜਿਹੜਾ ਕਿ ਦੁਕਾਨ ਦੇ ਮਾਲਕ ਨੇ ਸਮਾਨ ਖਰੀਦਿਆ ਹੋਇਆ ਸੀ। ਉਹਨਾਂ ਨੇ ਮੰਨ ਲਿਆ ਅਤੇ ਜਲਦੀ ਹੀ ਮਹਿਲਾ ਨੂੰ ਸਮਾਨ ਜਾਂ ਫਿਰ ਉਸਦੇ ਬਣਦੇ ਪੈਸੇ ਵਾਪਸ ਕਰਨ ਦਾ ਭਰੋਸਾ ਦਿੱਤਾ। ਉੱਥੇ ਮਹਿਲਾ ਸਿਮਰਨ ਨੇ ਕਿਹਾ ਕਿ ਮੇਰੇ ਪਤੀ ਨੇ ਨਸ਼ੇ ਕਾਰਨ ਲਈ ਘਰ ਦਾ ਸਮਾਨ ਵੇਚ ਦਿੱਤਾ ਅਤੇ ਮੈਂ 3 ਸਾਲ ਤੋਂ ਆਪਣੇ ਪੇਕੇ ਰਹਿ ਰਹੀ ਹਾਂ। ਮੇਰਾ ਪਤੀ ਵੀ ਮੇਰੇ ਨਾਲ ਹੀ ਰੋਜ਼ ਮਾਰ ਕੁਟਾਈ ਕਰਦਾ ਸੀ। ਉੱਥੇ ਹੀ ਮਹਿਲਾ ਵੱਲੋਂ ਬਟਾਲਾ ਟ੍ਰੈਫਿਕ ਪੁਲਿਸ ਦਾ ਧੰਨਵਾਦ ਕੀਤਾ ਗਿਆ ਤੇ ਦੂਜੇ ਪਾਸੇ ਪਤੀ ਸਾਗਰ ਵੀ ਆਪਣੀ ਗਲਤੀ ਦਾ ਅਹਿਸਾਸ ਕਰ ਰਿਹਾ ਹੈ ਤੇ ਮਾਫੀ ਮੰਗ ਰਿਹਾ ਹੈ।
ਹਾਂਜੀ, ਮੈਂ ਪੇਕਿਆਂ ਘਰ ਰਹਿੰਦੀ 3 ਸਾਲਾਂ ਤੋਂ। ਇਹਨੇ ਕੁੱਟ ਮਾਰ ਕੇ ਕੱਢ ਦਿੱਤਾ ਦਾ ਸੀ ਮੈਨੂੰ, ਤੇ ਮੈਨੂੰ ਇਹਨਾਂ ਦਾ ਫੋਨ ਆਇਆ, ਇਹਨਾਂ ਦੀ ਮੰਮਾ ਦਾ, ਤੇ ਉਹ ਰੋਣ ਡੇ ਰਾਤੀ ਤੇ ਕਹਿੰਦੇ ਕਿ ਤੇਰਾ ਸਾਰਾ ਦਾਜ ਦਾ ਸਮਾਨ ਵੇਚ ਦਿੱਤਾ ਆ। ਮੇਰਾ ਸਾਰਾ ਹੀ ਦਾਜ ਦਾ ਸਮਾਨ ਦੇ ਦਿੱਤਾ ਤੇ ਫਿਰ ਬਾਅਦ ਵਿੱਚ ਮੈਂ ਇੱਥੇ ਆਈ ਆ ਪੇਕਿਆਂ ਸਹੁਰਿਆਂ ਘਰ। ਆਣ ਕੇ ਮੈਂ ਦੇਖਿਆ ਤੇ ਮੇਰੇ ਬੱਚੇ ਗਲੀਆਂ 'ਚ ਰੋਣ ਕਲਪਣ ਡੇ, ਲਾਈਟ ਗਈ ਦੀ ਸੀ। ਤੇ ਮੈਂ ਕਿਹਾ ਵੀ ਕੀ ਸਮਾਨ ਕਿੱਥੇ ਗਿਆ? ਕਹਿੰਦਾ ਮੈਂ ਦੁਕਾਨਾਂ ਤੇ ਸਮਾਨ ਦੇ ਦਿੱਤਾ ਦਾ ਆ। ਕਹਿੰਦਾ ਮੈਂ ਦੁਕਾਨਾਂ ਤੇ ਸਮਾਨ ਦੇ ਦਿੱਤਾ ਦਾ ਵਾ। ਤੇ ਹੁਣ ਮੇਰੇ ਨਾਲ ਭਾਜੀ ਮੁਲਾਜ਼ਮ ਜਾ ਜਾ ਕੇ ਦੁਕਾਨਾਂ ਤੇ ਇਨਕੁਆਇਰੀ ਕਰਦੇ ਪਏ ਆ। ਉਹਨਾਂ ਨੂੰ ਸੋਮਵਾਰ ਦਾ ਟਾਈਮ ਦਿੱਤਾ ਦਾ ਆ ਕਿ ਤੁਹਾਨੂੰ ਸਾਰਾ ਸਮਾਨ ਦਿਲਾ ਦਾਂਗੇ। ਮੇਰੇ ਪੇਕਿਆਂ ਨੇ ਮੈਨੂੰ ਸਮਾਨ ਦਿੱਤਾ ਸੀ, ਦਾਜ ਵਿੱਚ ਆਇਆ ਸੀ। ਆਪ ਮੈਂ ਘਰਾਂ 'ਚ ਕੰਮ ਕਰਨ ਆਉਂਦੀ ਆ, ਸਵੇਰੇ 8 ਵਜੇ ਆਉਂਦੀ ਆ, ਸ਼ਾਮੀ 8 ਵਜੇ ਚਲ ਜਾਂਦੀ ਆ। ਤਿੰਨਾਂ ਚਾਰਾਂ ਘਰਾਂ ਦਾ ਕੰਮ ਕਰਦੀ ਆ ਮੈਂ। ਮੇਰੇ ਨਿੱਕੇ ਨਿੱਕੇ ਬੱਚੇ ਆ ਤੇ ਬੜਾ ਔਖਾ, ਇਹਨੇ ਬੜਾ ਮੈਨੂੰ ਦੁਖੀ ਕੀਤਾ ਦਾ ਹੈ।
ਚਲੋ, ਹੁਣ ਆਸ ਕੋਈ ਜਾਗੀ ਹੈ ਕਿ ਸਮਾਨ ਮਿਲ ਜੂ?
ਹਾਂਜੀ, ਸਮਾਨ ਮਿਲ ਜਾਏਗਾ, ਕਹਿੰਦੇ ਸੋਮਵਾਰ ਤੱਕ ਸਮਾਨ ਦੇ ਦਾਂਗੇ। ਹਾਂਜੀ।
ਸਮਾਨ ਸਰ ਇਸ ਤਰ੍ਹਾਂ ਹੀ ਬਸ ਜੀ, ਚਲੋ ਪੈਸੇ ਦੀ ਲੋੜ ਪੈ ਗਈ ਤੇ ਸਮਾਨ ਦੇ ਦਿੱਤਾ।
ਕਿੰਨੇ ਦਾ ਮੋਟਰਸਾਈਕਲ ਵੇਚੇ?
ਸਰ, 8,500।
ਕੀ ਵੇਚਿਆ ਘਰ ਦਾ?
ਆਹ ਮੋਟਰਸਾਈਕਲ ਜੇ, ਇੱਕ ਆਪਣਾ ਬੈਟਰੀ ਦਿੱਤਾ ਸੀ ਤੇ ਸਿਲੰਡਰ ਹੀ।
ਤੇ ਹੁਣ ਸੁਧਰੇਗਾ ਕਿ ਨਹੀਂ?
ਹਾਂਜੀ ਸਰ, ਸੁਧਰ ਗਿਆ। ਬਹੁਤ।
ਅਸੀਂ ਗਾਂਧੀ ਚੌਂਕ ਨਾਕਾ ਲਾਇਆ ਸੀ, ਚੈਕਿੰਗ ਚੱਲ ਰਹੀ ਸੀ। ਇਹ ਭੈਣ ਜੀ ਸਾਡੇ ਕੋਲ ਆਏ, ਨਾਲ ਇਹਨਾਂ ਦੇ ਬ੍ਰਦਰ ਸੀ, ਨਾਲ ਇਹਨਾਂ ਦੇ ਨਾਲ ਦੇ ਸੀ, ਨਾਲ ਇਹਨਾਂ ਦੀ ਸੱਸ ਮਾਂ ਸੀ। ਇਹਨਾਂ ਨੇ ਆਣ ਕੇ ਸਾਨੂੰ ਕੰਪਲੇਂਟ ਕੀਤੀ ਵੀ ਆਹ ਗੱਲ ਹੈ ਕਿ ਮੇਰੇ ਨਾਲ ਦੇ ਨੇ ਘਰੋਂ ਸਮਾਨ ਮਤਲਬ ਵੀ ਖੁਰਦ ਬੁਰਦ ਕੀਤਾ ਵਾ। ਉਹ ਅਸੀਂ ਇਹਨਾਂ ਦੇ ਨਾਲ ਜਾ ਕੇ ਇੱਕ ਵੈਂਟਰਾ ਸੀ, ਮੋਟਰਸਾਈਕਲ ਚੋਰੀ ਸੀ, ਉਹ ਅਸੀਂ ਦੁਕਾਨ ਤੇ ਆਣ ਕੇ ਤੇ ਇਹਨਾਂ ਦੀ ਜੋ ਵੀ ਇਹਨਾਂ ਦੀ ਮਤਲਬ ਮੰਨ ਗਏ ਨੇ, ਦੁਕਾਨਦਾਰ ਮੰਨ ਗਏ ਵੀ ਅਸੀਂ ਇਹਨਾਂ ਨੂੰ ਮੋਟਰਸਾਈਕਲ ਤੇ ਵੈਂਟਰਾ ਵਾਪਸ ਕਰ ਦਿੰਦੇ।
ਇੱਕ ਘਰ ਵਾਲੇ ਵੱਲੋਂ ਹੀ ਆਪਣਾ ਸਮਾਨ ਵੇਚੀ ਜਾ ਰਿਹਾ, ਕਿੱਡੀ ਮਾੜੀ ਗੱਲ ਆ ਵੈਸੇ।
ਵੇਖੋ ਜੀ, ਇਹ ਤੇ ਘਰਾਂ ਘਰਾਂ ਦੇ ਹਿਸਾਬ ਹੁੰਦੇ ਆ, ਜਿੱਦਾਂ ਹੁਣ ਘਰ ਵਾਲਾ ਮਤਲਬ ਵੀ ਹੈ ਹੀ ਅਮਲੀ ਆ ਜੀ ਉਹ, ਤੇ ਇਹਨੂੰ ਖੁਦ ਭੈਣ ਨੂੰ ਆਪਣੇ ਘਰ ਦਾ ਖਿਆਲ ਰੱਖਣਾ ਪੈਣਾ ਜੀ।
ਪਰ ਭੈਣ ਤੇ ਉੱਥੇ ਰਹਿੰਦੀ ਨਹੀਂ ਨਾ ਹੈਗੀ, ਉਹ ਫਿਰ ਮਗਰੋਂ ਚੋਰੀ ਵੇਚ ਦਿੰਦਾ।
ਹਾਂਜੀ।
ਹੁਣ ਇਹ ਮੋਟਰਸਾਈਕਲ ਵਾਲਾ ਵੀ ਕਹਿੰਦਾ ਦੇ ਦਾਂਗੇ।
ਮੋਟਰਸਾਈਕਲ ਕਹਿੰਦਾ ਜੀ ਮੈਂ ਸੋਮਵਾਰ ਨੂੰ ਮੋਟਰਸਾਈਕਲ ਨਵਾਂ ਲੈ ਕੇ ਦੇਣਾ ਜੀ।
ਚਲੋ।